ਅੱਜ ਦੀ ਧਰਨਾ ਇਸ ਵਿਸ਼ੇ ਤੇ ਦਿੱਤਾ ਵੀ ਅੱਜ 3 ਦਿਨ ਹੋ ਗਏ ਆ ਸਾਡੇ ਇੱਕ ਡਰਾਈਵਰ ਵੀਰ ਨੂੰ ਇੱਕ ਕਾਰ ਦੇ ਨਾਲ ਥੋੜੀ ਜੀ ਗੱਡੀ ਟੱਚ ਹੋਣ ਤੇ ਉਹਨੂੰ ਕੁੱਟਿਆ ਕੁੱਟ ਕੇ ਮਾਰ ਦਿੱਤਾ ਗਿਆ ਜੀ ਪੁਲਿਸ ਪ੍ਰਸ਼ਾਸਨ ਖੋਦੀ ਸਾਨੂੰ ਕਹੀ ਜਾਂਦਾ ਯਾਰ ਉਹ ਤਾਂ ਟੈਗ ਨਾਲ ਪਰਿਆ ਜਦੋਂ ਕੋਈ ਰਿਪੋਰਟ ਹੀ ਨਹੀਂ ਆਈ ਤੇ ਟੈਗ ਨਾਲ ਕਿਵੇਂ ਮਰ ਸਕਦਾ ਜੇ ਅਗਰ ਅਸੀਂ ਗੱਲ ਕੀਤੀ ਤਾਂ ਕਹਿੰਦੇ ਵੀ ਪਰਚਾ ਦਰਜ ਹੋਊਗਾ ਰਿਪੋਰਟ ਆਈ ਤੋਂ ਕਿਉਂਕਿ ਪਰਚਾ ਦਾ ਦਰਜ ਰਿਪੋਰਟ ਆ ਜਿਹੜੀ ਹੋ ਸਕਦਾ 15 ਦਿਨ ਨਾ ਆਵੇ ਪੀਨਾ ਨਾ ਆਵੇ ਔਰ ਸਾਡੇ ਦਾ ਬੰਦੇ ਦੀ ਡੈੱਡ ਬਾਡੀ ਅੱਜ ਪਈ ਜਾਣਾ ਜੀ। ਚਲੋ। ਮਨਸਾਨੀਅਤ ਤੌਰ ਤੇ ਕਹਿਣਾ ਵੀ ਜਿਹੜਾ ਡਰਾਈਵਰ ਨੂੰ ਰੇਸ਼ਮ ਸਿੰਘ ਨੂੰ ਕੁੱਟ ਕੇ ਮਾਰਿਆ ਗਿਆ ਹੈਗਾ। ਮੂਲ ਦੀ ਗੱਲ ਸੇ ਐਕਸੀਡੈਂਟ ਹੋਇਆ ਤੇ ਗੱਡੀ ਠੀਕ ਹੋ ਜਾਣੀ ਸੀ। ਉਹਨਾਂ ਨੇ ਕੁੱਟ ਕੇ ਜਾਣਬੁੱਝ ਕੇ ਮਾਰਿਆ ਹੈਗਾ। ਬਾਕੀ ਪ੍ਰਸ਼ਾਸਨ ਦੀ ਢਿੱਲੇ ਹੈ ਵੀ ਉਹ ਜੇ ਛੱਕਿਆ ਹੁੰਦਾ ਤੁਰਤੀ ਡੇਢ ਘੰਟੇ ਬਾਅਦ ਛੱਕਿਆ ਹੈਗਾ ਤੜਫ ਕੇ ਮਰਿਆ ਹੋ ਤਾਂ ਉਹ ਫਿਰ ਵੀ ਬਚ ਸਕਦਾ ਸੀ ਸ਼ਾਇਦ। ਮੈਂ ਜੀ ਬਿੱਟੂ ਪ੍ਰਧਾਨ ਟੈਂਕਰ ਯੂਨੀਅਨ ਬਠਿੰਡਾ ਜੀ। ਕਿ ਕੱਲ੍ਹ ਤੋਂ ਹੋਈ ਅੱਜ ਤੱਕ ਅੱਜ ਜੀ ਧਰਨਾ ਇਸ ਵਿਸ਼ੇ ਤੇ ਦਿੱਤਾ ਵੀ ਅੱਜ 3 ਦਿਨ ਹੋ ਗਏ ਆ ਸਾਡੇ ਇੱਕ ਡਰਾਈਵਰ ਵੀਰ ਨੂੰ ਇੱਕ ਕਾਰ ਦੇ ਨਾਲ ਥੋੜੀ ਜੀ ਗੱਡੀ ਟੱਚ ਹੋਣ ਤੇ ਉਹਨੂੰ ਕੁੱਟਿਆ ਕੁੱਟ ਕੇ ਮਾਰ ਦਿੱਤਾ ਗਿਆ ਜੀ ਜੋ ਵਰਤਮਾਨ ਚੌਂਕੀ ਆ ਬਾਦਲ ਰੋਡ ਤੇ ਉਹਦੇ ਅੰਦਰ ਐਫ ਆਰ ਆਈ ਦਰਜਾ ਜੀ ਤੇ ਅਸੀਂ ਸਾਡੀ ਮੰਗ ਇਹੀ ਹੈ ਵੀ ਹਜੇ ਅਸੀਂ ਉਹਦਾ ਸਸਕਾਰ ਨਹੀਂ ਕੀਤਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਕਿਉਂਕਿ ਉਸਾ ਡਰਾਈਵਰ ਨੂੰ ਐਨੀ ਭੈੜੀ ਕੁੱਟ ਮਾਰ ਕੇ ਉਹਨੂੰ ਮਾਰਿਆ ਗਿਆ ਮੌਤੇ ਘਰ ਘਾਟ ਉਤਾਰਿਆ ਗਿਆ ਤਾਂ ਕਰਕੇ ਸਾਡੇ ਜਿੰਨੇ ਵੀ ਐਚਪੀਸੀਐਲ ਕੰਪਨੀ ਦੇ ਡਰਾਈਵਰ ਜੱਸੀ ੱਡਾ ਬਠਿੰਡਾ ਔਰ ਇੰਡੀਅਨ ਐਲ ਕੰਪਨੀ ਤੇ ਹੋਰ ਰਫੈਨਰੀ ਵਗੈਰਾ ਵੀ ਤੇ ਜਿਨ੍ਹਾਂ ਨੇ ਵੀ ਅੱਜ ਰੋਸ ਦੇ ਵਿੱਚ ਇਹ ਡੀਪੂ ਬੰਦ ਕੀਤੇ ਹੋਏ ਆ ਜਿਨ੍ਹਾਂ ਚੋਂ ਸਾਨੂੰ ਇਨਸਾਫ ਨਹੀਂ ਪ੍ਰਸ਼ਾਸਨ ਵੱਨੀਆਂ ਮਿਲਦਾ ਉਸ ਪਾਰਟੀ ਦੇ ਉੱਤੇ ਪਰਚਾ ਨਹੀਂ ਦਰਜ ਕੀਤਾ ਜਾਂਦਾ ਤਾਂ ਸਾਡੇ ਡੀਪੂ ਇਸੇ ਤਰ੍ਹਾਂ ਹੀ ਬੰਦ ਰਹਿਣਗੇ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜਲਦੀ ਤੋਂ ਜਲਦੀ ਉਹਨਾਂ ਦੇ ਉੱਤੇ ਪਰਚਾ ਕੀਤਾ ਜਾਵੇ ਸਾਨੂੰ ਅਨਸਾਫ਼ ਮਿਲੇ ਸਾਰੇ ਟੀਪੂਆਂ ਦੇ ਡਰਾਈਵਰਾਂ ਨੂੰ ਕਿ ਪੂਰੇ ਆਲ ਪੰਜਾਬ ਦੇ ਡਰਾਈਵਰਾਂ ਨੂੰ ਇਹ ਮਿੱਤਰ ਤੇ ਬਾਤ ਹੈਗਾ ਉਹਨਾਂ ਦੇ ਕੀ ਰਾਇ ਉਹਨਾਂ ਰੇਸਮ ਸਿੰਘ ਆ ਜੀ ਉਹ ਸਾਰੇ ਨਾਲ ਹੀ ਨੇ ਸਾਡੇ ਕਿਉਂਕਿ ਬੰਦਾ 25-30 ਸਾਲਾਂ ਤੋਂ ਸਾਡੇ ਇੰਡੀਅਨ ਆਇਲ ਕੰਪਨੀ 'ਚ ਕੰਮ ਕਰ ਰਿਹਾ ਸੀ ਔਰ ਉਹਨਾਂ ਵੱਨੀਆਂ ਹੀ ਇਹ ਸਾਰੀ ਮੰਗ ਆ ਜਿਹੜੀ ਪ੍ਰਦਰਸ਼ਨ ਅਸੀਂ ਸਾਰੇ ਕਰ ਰਹੇ ਆਂ ਵੀ ਅਨਸਾਫ਼ ਦੀ ਮੰਗ ਮੰਗ ਰਹੇ ਆਂ ਜੀ ਪਰਚਾਦਰ ਚ ਹੋ ਗਿਆ ਪਰਚਾ ਇੱਕ ਟੈਂਪਰੇਰੀ ਹੋਇਆ ਜੀ ਵੈਸੇ ਚਾਰ ਅੱਖਰ ਲਿਖ ਕੇ ਸਾਨੂੰ ਵਿਸ਼ਵਾਸ ਦਿਵਾਤਾ ਵੀ ਬਾਕੀ ਦੀ ਰਿਪੋਰਟ ਜਦੋਂ ਆਊਗੀ ਪੋਸਟ ਮਾਰਟਮ ਦੀ ਉਸ ਤੋਂ ਬਾਅਦ ਕਾਰਵਾਈ ਕੀਤੀ ਜਾਊਗੀ ਪਰ ਉਹਦੇ ਵਿੱਚ ਸੁਣਨ ਦੇ ਵਿੱਚ ਗੱਲ ਆਈ ਹੈ ਪੁਲਿਸ ਪ੍ਰਸ਼ਾਸਨ ਖੁਦ ਹੀ ਸਾਨੂੰ ਕਹੀ ਜਾਂਦਾ ਜਦੋਂ ਉਹ ਤਾਂ ਟੈਗ ਨਾਲ ਪਰਿਆ ਜਦੋਂ ਕੋਈ ਰਿਪੋਰਟ ਹੀ ਨਹੀਂ ਆਈ ਫਿਰ ਟੈਗ ਨਾਲ ਕਿਵੇਂ ਮਰ ਸਕਦਾ ਜੇ ਅਗਰ ਅਸੀਂ ਗੱਲ ਕੀਤੀ ਤਾਂ ਕਹਿੰਦੇ ਵੀ ਪਰਚਾ ਦਰਜ ਹੋਊਗਾ ਰਿਪੋਰਟ ਆਈ ਤੋਂ ਕਿਉਂਕਿ ਪਰਚਾ ਦਾ ਦਰਜ ਰਿਪੋਰਟ ਆ ਜਿਹੜੀ ਹੋ ਸਕਦਾ 15 ਦਿਨਾਂ ਨਾ ਆਵੇ ਮਹੀਨਾ ਨਾ ਆਵੇ ਪਰ ਸਾਡੇ ਤਾਂ ਬੰਦੇ ਦੀ ਡੈੱਡ ਬਾਡੀ ਅੱਜ ਪਈ ਜਾਣਾ ਜੀ ਕਿੱтна ਕੀ ਹੋਈ ਸੀ ਘਟਨਾ ਜੀ ਬਸੋ ਨਸ਼ੇੜੀਆਂ ਨੇ ਕੁੱਟ ਮਾਰ ਕੇ ਮਾਰਤਾ ਜੀ ਕਾਰ ਵਾਲਿਆਂ ਨੇ ਜਦੋਂ ਕਾਰ ਮਾੜੀ ਜੀ ਨਾਲ ਲੱਗੀ ਗੁੱਸੇ ਦੇ ਵਿੱਚ ਆ ਕੇ ਦੇਖੋ ਅੱਜ ਵਰਤਮਾਨ ਚੌਂਕੀ ਦੇ ਵਿੱਚ ਉਹ ਐਚ ਆਰ ਨੰਬਰ ਕਾਰ ਵੀ ਖੜੀ ਹੈ ਜਿਨ੍ਹਾਂ ਬੰਦਿਆਂ ਨੇ ਮਾਰਿਆ ਤੇ ਦੋਸ਼ੀ ਜਿਹੜੇ ਬਾਹਰ ਫਿਰਦੇ ਆ ਜੀ ਘੁੰਮਦੇ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਇੰਡੀਅਨ ਐਲ ਕੰਪਨੀ ਦੇ ਡਰਾਈਵਰ ਔਰ ਸਾਰੀਆਂ ਕੰਪਨੀਆਂ ਦੇ ਵੀ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਠੋਕ ਕੇ ਕੀਤੀ ਜਾਵੇ ਅਸੀਂ ਪੋਸਟਮਾਰਟਮ ਕਰਾਵਾਂਗੇ ਅਸੀਂ ਪੋਸਟਮਾਰਟਮ ਇੱਕ ਵਾਰੀ ਹੋ ਚੁੱਕਿਆ ਪਰ ਸਾਡੇ ਸਾਥੀਆਂ ਦੀ ਮੰਗ ਹੈ ਕਿ ਉਹ ਦੁਬਾਰਾ ਪੋਸਟਮਾਰਟਮ ਕੀਤਾ ਜਾਵੇ ਫਿਰ ਸਾਨੂੰ ਵਿਸ਼ਵਾਸ ਅਸੀਂ ਨਹੀਂ ਉਹਨਾਂ ਦੇ ਅੰਤਮ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਸਾਡਾ ਇਹ ਜਿਹੜਾ ਹੱਕ ਆ ਸਾਨੂੰ ਨਹੀਂ ਮਿਲਦਾ ਕਿਉਂਕਿ ਦੋਸ਼ੀਆਂ ਦਾ ਸਾਹਮਣੇ ਪਤਾ ਹੀ ਨਹੀਂ ਆ ਵੀ ਆਹ ਕਾਰ ਜਿੰਨਾਂ ਦੀ ਖੜੀ ਆ ਔਰ ਕਾਰ ਵੱਜੀ ਦੇ ਵਿੱਚ ਉਹਵੇਂ ਉਹਦੇ ਡੈਂਟ ਪਏ ਹੋਏ ਆ ਫਿਰ ਵੀ ਪੁਲਿਸ ਉਹਨਾਂ ਦੇ ਕਾਰਵਾਈ ਨਹੀਂ ਕਰ ਰਹੀ ਇਹ ਪਤਾ ਨਹੀਂ ਕੀ ਗੱਲ ਹੈ ਗੱਡੀ ਚਲਾ ਕੇ ਚਲਾ ਕੇ ਜਾ ਰਿਹਾ ਸੀ ਕਿ ਕਿੱਥੇ ਜਾ ਰਿਹਾ ਸੀ ਗੱਡੀ ਜੀ ਉੱਥੋਂ ਜਦੋਂ ਆਪਾਂ ਆਈਟੀਆਈ ਚੌਂਕ ਦੇ ਵਿੱਚ ਆਉਣੇ ਕੋਈ ਉੱਥੇ 100 ਦੀ ਸਪੀਡ ਤੇ ਤਾਂ ਗੱਡੀਆਂ ਚੱਲਦੀਆਂ ਨਹੀਂ ਕਿਉਂਕਿ ਚੌਂਕ ਆ ਉੱਥੇ ਬਿਲਕੁਲ ਸਲੋਰੀ ਸਪੀਡ ਤੇ ਗੱਡੀ ਚੱਲ ਰਹੀ ਸੀ ਤੇ ਜਦੋਂ ਉਹ ਕਾਰ ਨਾਲ ਲੱਗ ਗਈ ਆ ਡਰਾਈਵਰ ਘਬਰਾ ਹੀ ਜਾਂਦਾ ਵੀ ਕਾਰ ਲੱਗੀ ਨਾਲ ਉੱਥੇ ਥੋੜਾ ਜਿਹਾ ਰਾਸ਼ ਹੋ ਗਿਆ ਰਾਸ਼ ਹੋਣ ਤੋਂ ਬਾਅਦ ਉਹ ਕਾਰ ਵਾਲੇ ਬਾਹਰ ਨਿਕਲੇ ਆ ਇਹਨੂੰ ਗਲੋ ਫੜਿਆ ਤੇ ਕੁੱਟ ਮਾਰ ਕੇ ਜੀ ਬੰਦਾ ਮਾਰਤਾ ਸੀ ਸਾਡਾ ਜਿਹੜਾ ਇਹ ਤੁਹਾਡਾ ਧਰਨਾ ਉਹ ਕਿੰਨੀ ਦੇ ਚੱਲੂਗਾ ਧਰਨਾ ਤਾਂ ਹੀ ਸਾਡਾ ਇਹ ਨਹੀਂ ਪਤਾ ਵੀ ਮਹੀਨਾ ਹੀ ਚੱਲੇ ਜੀ ਕਿਉਂਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਉਹਕੇ ਦੇ ਪੁਲਿਸ ਵੀ ਮੌਜੂਦ ਸੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਉਸ ਸਮੇਂ ਉਸ ਸਮੇਂ ਦੀ ਪੁਲਿਸ ਨੇ ਅਗਰ ਕਾਰਵਾਈ ਕੀਤੀ ਹੁੰਦੀ ਸਾਡਾ ਬੰਦਾ ਮਰਦਾ ਹੀ ਨਹੀਂ ਸੀ ਕਿਉਂਕਿ ਘੰਟਾ ਡੂਢ ਘੰਟਾ ਤਾਂ ਸਾਡਾ ਬੰਦਾ ਜੀ ਉੱਥੇ ਪਿਆ ਰਿਹਾ ਫੋਟਪਾਥ ਤੇ ਪੁਲਿਸ ਪ੍ਰਸ਼ਾਸਨ ਨੇ ਖੁਦ ਨੇ ਸਾਨੂੰ ਫੋਟੋਆਂ ਦਿਖਾਈਆਂ ਐ ਐਸਐਚਓ ਸਾਹਿਬ ਕੋਲੇ ਵੀਡੀਓ ਹੈਗੀਆਂ ਪਿਆਰ ਦੇਖੋ ਛੋਟਾ ਬੰਦਾ ਪਿਆਜ ਤੇ ਜਦੋਂ ਬੰਦੇ ਦੇ ਸੱਟਾਂ ਵੱਜੀਆਂ ਸੀ ਤਾਂ ਹੀ ਪਿਆਈ ਜੇ ਕਿਤੇ ਉਦੋਂ ਇਹਨੂੰ ਚੱਕ ਕੇ ਲੈ ਜਾਂਦੇ ਤਾਂ ਮੇਰਾ خیال ਵੀ ਉਹ ਬਚ ਜਾਣਾ ਸੀ ਸੜਕ ਸੁਰੱਖਿਆ ਹੋਸ਼ਾ ਉਹਦੇ ਵਾਸਤੇ ਸਰਕਾਰ ਕੋਈ ਖਾਹ ਦਿੱਤੀਆਂ ਹੀ ਪਰ ਉਸ ਟਾਈਮ ਤੇ ਸੜਕ 'ਚ ਰੱਖਿਆ ਪਤਾ ਨਹੀਂ ਕਿੱਥੇ ਸੀ ਆਇਆ ਨਹੀਂ ਕੋਈ ਆਇਆ ਨਹੀਂਗਾ ਜੀ ਸ਼ਹਿਰ ਦੇ ਵਿੱਚ ਆ ਆਈਟੀਆਈ ਚੌਂਕ ਕੋਈ ਰਾਜਸਥਾਨ 'ਚ ਤਾਂ ਹੈ ਨਹੀਂਗਾ ਬਠਿੰਡਾ ਸ਼ਹਿਰ ਦੇ ਵਿੱਚ ਆ ਮੱਝੇ ਨੂੰ ਫਿਸ ਚੌਂਕ ਕਹਿੰਦੇ ਆ ਮੱਚੀ ਚੌਂਕ ਕਹਿੰਦੇ ਆ ਉਥੋਂ ਦੀ ਇਹ ਘਟਨਾ ਤਾਂ ਹੈ ਗੁਰਪ੍ਰੀਤ ਸਿੰਘ ਨੰਬਰ ਦਾ ਫੂਸਮੰਡੀ ਫਟਾ ਕੀ ਕਹਿਣਾ ਚਾਹੋਗੇ ਜਿਹੜਾ ਧਰਨਾ ਦਿੱਤਾ ਜਾ ਰਿਹਾ ਕੀ ਕਹਿੰਦੇ ਹੋ ਮਨੁਸਾਨੀਅਤ ਤੌਰ ਤੇ ਕਹਿਣਾ ਵੀ ਜਿਹੜਾ ਡਰਾਈਵਰ ਨੂੰ ਰਿਸ਼ਮ ਸਿੰਘ ਨੂੰ ਕੁੱਟ ਕੇ ਮਾਰਿਆ ਗਿਆ ਹੈਗਾ ਮਨੂਲੀ ਗੱਲ ਸੀ ਐਕਸੀਡੈਂਟ ਹੋਇਆ ਜੇ ਗੱਡੀ ਠੀਕ ਹੋ ਜਾਣੀ ਸੀ ਉਹਨਾਂ ਨੇ ਕੁੱਟ ਕੇ ਜਾਣਬੁੱਝ ਕੇ ਮਾਰਿਆ ਹੈਗਾ ਬਾਕੀ ਪ੍ਰਸ਼ਾਸਨ ਦੀ ਢਿੱਲੇ ਹੈ ਵੀ ਉਹਨੂੰ ਜੇ ਚੱਕਿਆ ਹੁੰਦਾ ਤੁਰਤੀ ਡੇਢ ਘੰਟੇ ਬਾਅਦ ਚੱਕਿਆਗਾ ਤੜਫ ਕੇ ਮਰਿਆ ਉਹ ਤਾਂ ਉਹ ਫਿਰ ਵੀ ਬਚ ਸਕਦਾ ਸੀ ਬੰਦਾ ਉਹ ਹਾਲਾਂਕਿ ਉਹਦਾ ਕਸੂਰ ਵੀ ਕੋਈ ਨਹੀਂ ਇੱਕ ਪਾਸੇ ਕਹਿੰਦੇ ਵੀ ਉਹਨੂੰ ਅਟੈਕ ਹੋ ਗਿਆ ਰਿਪੋਰਟ ਵਾਲੇ ਪੋਸਟਮਾਨ ਨੂੰ ਅੱਠ ਸਰਨਾਊਗੀ ਤੇ ਪਹਿਲਾਂ ਹੀ ਉਹ ਰਿਪੋਰਟ ਦਿੱਤੀ ਕਿ ਅਟੈਕ ਹੋ ਗਿਆ ਜੇ ਅਟੈਕ ਹੋਇਆ ਤਾਂ ਗੱਡੀ ਤੇ ਬ੍ਰੇਕਾਂ ਕਿਉਂ ਨਹੀਂ ਲਾਈਆਂ ਗੱਡੀ ਨੂੰ ਰੋਕਿਆ ਕਿਹਨੇ ਸਾਈਡ ਤੇ ਗੱਡੀ ਨਿਊਟਰਲ ਕਿਹਨੇ ਕਰੀ ਇਹ ਸਭ ਮਨਕੜ ਤਕਾਣੀਆਂ ਵੀ ਲਾਏ ਦੇ ਕੇ 2 ਰੁਪਏ ਮਤਲਬ ਉਹ ਗਰੀਬ ਆਦਮੀ ਦੀ ਗਰੀਬ ਮਾਰ ਕਰਨ ਤੇ ਹੋਈ ਵੀ ਸਾਰੀ ਸਾਨੂੰ ਇਨਸਾਫ ਚਾਹੀਦਾ ਹੈ ਉਹਦੇ ਛੋਟੇ ਛੋਟੇ ਬੱਚੇ ਹੈਗੇ ਅਸੀਂ ਪੂਰੀ ਜ਼ੋਰਦਾਰ ਇਨਸਾਫ ਕੀ ਕਹਿਣਾ ਚਾਹੁੰਦੇ ਆ ਇਹਨਾਂ ਪਰਸੋ ਸ਼ਾਮ ਨੂੰ ਇੱਥੇ ਪੁਲਤੇ ਇੱਕ ਐਕਸੀਡੈਂਟ ਹੋਇਆ ਸੀ ਕਾਰ ਤੇ ਟਰੱਕ ਦਾ ਉਹ ਜਿਹੜਾ ਕਾਰ ਟਰੱਕ ਵਾਲਾ ਡਰਾਈਵਰ ਸੀ ਉਹ ਬੇਹੋਸ਼ ਹੋ ਗਿਆ ਸੀਗਾ ਉਸ ਤੋਂ ਬਾਅਦ ਉਹਨੂੰ ਹਸਪੀਟਲ ਲੈ ਗਏ ਸੀ ਚੱਕ ਕੇ ਉੱਥੇ ਰਾਤ ਨੂੰ 10 ਵਜੇ ਉਹ ਡਰਾਈਵਰ ਦੀ ਮੌਤ ਹੋ ਗਈ ਆ ਉਹਦੇ ਸਬੰਧੀ 175 ਦੀ ਕਾਰਵਾਈ ਉਹਦੇ ਪਰਿਵਾਰ ਦੇ ਬਿਆਨਾਂ ਤੇ ਕੀਤੀ ਆ ਕਿਉਂਕਿ ਬੰਦਾ ਬੇਹੋਸ਼ ਹੋ ਗਿਆ ਸੀ ਪਹਿਲਾਂ ਤੇ ਬਾਅਦ ਚ ਉਹਦੀ ਕੁਦਰਤੀ ਮੌਤ ਹੋਈ ਆ ਇਹਨਾਂ ਮੰਗ ਕਰਦੇ ਆ ਵੀ ਸਾਡੇ ਜਿਹੜਾ ਹੈਗਾ ਉਹਨੂੰ ਡਰਾਈਵਰ ਨੂੰ ਕੁੱਟਿਆ ਕਿਸੇ ਨੇ ਉਹਦੀ ਅਸੀਂ ਪੜਤਾਲ ਕਰ ਰਹੇ ਆਂ ਅਗਰ ਕਹਿਣੇ ਜੇ ਉਹ ਤੇ ਕਟਮਾਰ ਕੀਤੀ ਹੋਈ ਤਾਂ ਪਰਚਾ ਦੇ ਦੇਾਂਗੇ ਇੱਕ ਕਾਰ ਨਾਲ ਲੱਗਿਆ ਸੀ ਟਰੱਕ ਤੇ ਉਹਨਾਂ ਨੇ ਤਿੰਨ ਬੰਦਿਆਂ ਨੇ ਕਟਮਾਰ ਕੀਤੀ ਨਹੀਂ ਉਹਦਾ ਜਿਹੜਾ ਬੰਦਾ ਹੀ ਇੱਕ ਸੀ ਕਾਰ 'ਚ ਇੱਕ 80 ਸਾਲ ਦੀ ਮਾਤਾ ਸੀ ਬਜ਼ੁਰਗ ਜਿਹਨੂੰ ਆਪਦੀ ਮਾਂ ਸੀਗੀ ਉਹਦੀ ਕਾਰ ਵਾਲੇ ਦੀ ਜਿਹਨੂੰ ਉਹ ਦਵਾਈ ਦਵਾ ਕੇ ਲੈ ਚੱਲਿਆ ਸੀ ਉਹਦਾ ਕੱਲਾ ਦਾ ਬਜ਼ੁਰਗੋ ਆਪ ਸੀ ਜਾਂਦੇ ਬਜ਼ੁਰਗੋ ਮਾਤਾ ਸੀ ਉਹਦੀ ਕਟਮਾਰ ਵਾਲਾ ਤਾਂ ਉੱਥੇ ਐਡਾ ਕੋਈ ਲੱਗਦਾ ਨਹੀਂ ਪਰ ਅਸੀਂ ਬੜਤਾਲ ਕਰ ਰਹੇ ਆ ਫਿਰ ਵੀ ਬੜਤਾਲ ਕਰ ਰਹੇ ਨਹੀਂ ਕੀਤਾ ਜਾਊਗਾ ਜਿੰਨੀ ਇਨਸਾਫ ਨਹੀਂ ਉਹ ਕਰ ਰਹੇ ਆ ਉੱਥੇ ਕੋਟ ਖਪੂਰੇ ਦਾ ਰਹਿਣ ਵਾਲਾ ਉੱਥੇ ਆਪਦੇ ਘਰੋਂ ਕਰ ਰਹੇ ਆ ਸਾਰਾ ਕੁਝ ਜਦੋਂ ਆ ਕੇ ਜਿਵੇਂ ਪਰਿਵਾਰਕਾ ਉਹ ਕਾਰਵਾਈ ਉਹਦੇ ਵੇਖ ਕੇ ਹੀ ਬੜਤਾਲ ਕਰ ਰਹੇ ਆ ਜੋ ਸਾਹਮਣੇ ਆਪਾਂ ਕਰਾਂਗੇ